ਕਿਸਾਨਾਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਧਰਨੇ ਦਿੱਤੇ ਜਾ ਰਹੇ ਨੇ, ਟਰੈਕਟਰ ਮਾਰਚ ਕੱਢੇ ਜਾ ਰਹੇ ਨੇ, ਜਿਸ ਦੇ ਤਹਿਤ ਫਤਿਹਗੜ ਚੂੜੀਆਂ ਵਿਖੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵੱਲੋਂ ਸਾਂਝੇ ਤੌਰ ਤੇ ਫਤਿਹਗੜ ਚੂੜੀਆਂ ਦਾਣਾ ਮੰਡੀ ਤੋਂ ਇੱਕ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ। ਵੱਖ-ਵੱਖ ਪਿੰਡਾਂ 'ਚ ਗੇੜਾ ਲਗਾ ਕੇ ਇਹ ਟਰੈਕਟਰ ਮਾਰਚ ਸਮਾਪਤ ਕੀਤਾ ਗਿਆ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ ਮੁਰੀਦਕੇ।
ਸੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਟਰੈਕਟਰ ਮਾਰਚ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਤਿਹਾਸਕ ਦਿਨ 26 ਜਨਵਰੀ, ਜਿਹੜਾ ਪੂਰੇ ਸਮੁੱਚੇ ਇੰਡੀਆ ਦੇ ਵਿੱਚ ਗਣਤੰਤਰ ਦਿਵਸ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਦਿਨ ਦੇ ਉੱਤੇ ਅੱਜ ਫਤਿਹਗੜ੍ਹ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਦੋ ਪੰਡਾਲ ਲੱਗੇ ਹੋਏ ਨੇ। ਇੱਕ ਪੰਡਾਲ ਸਰਕਾਰੀ ਲੱਗਾ ਹੋਇਆ, ਜਿਹੜਾ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਿਹਾ ਔਰ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾ ਰਿਹਾ, ਔਰ ਦੂਸਰਾ ਪੰਡਾਲ ਇਹ ਗਰੀਬ ਕਿਸਾਨ ਮਜ਼ਦੂਰ ਜਿਹੜੇ ਨੇ, ਉਹ ਇਕੱਠੇ ਹੋ ਕੇ ਮੰਡੀ ਵਿੱਚ ਇਹ ਗੱਲ ਦਾ ਦਿਖਾਵਾ ਕਰ ਰਹੇ ਨੇ ਕਿ ਸਰਕਾਰੀ ਤੰਤਰ ਦੇ ਤਾਣੇ ਬਾਣੇ ਨੂੰ ਨੰਗਿਆਂ ਕਰ ਰਹੇ ਨੇ ਕਿ ਕਿਸਾਨ ਤੇ ਜਵਾਨ ਦੀ ਅੱਜ ਆਜ਼ਾਦ ਦੇਸ਼ ਦੇ ਵਿੱਚ ਕੀ ਹਾਲਤ ਹੈ। ਸਰਕਾਰ 26 ਜਨਵਰੀ ਨੂੰ ਇਹ ਗੱਲ ਕਹਿ ਰਹੀ ਹੈ ਕਿ ਹਿੰਦੁਸਤਾਨ ਆਜ਼ਾਦ ਹੋਇਆ ਸੀ, ਪਰ ਕਿਸਾਨ ਤੇ ਮਜ਼ਦੂਰ ਇਹ ਗੱਲ ਕਹਿ ਰਹੇ ਨੇ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਸੰਵਿਧਾਨਕ ਤੌਰ ਤੇ ਸਾਨੂੰ ਆਜ਼ਾਦੀ ਮਿਲੀ ਸੀ, ਪਰ ਉਹ ਆਜ਼ਾਦੀ ਸਿਰਫ ਹਿੰਦੁਸਤਾਨ ਨੂੰ ਮਿਲੀ ਸੀ, ਹਿੰਦੁਸਤਾਨੀਆਂ ਨੂੰ ਨਹੀਂ ਸੀ ਮਿਲੀ। ਉਹ ਆਜ਼ਾਦੀ ਇੰਡੀਆ ਨੂੰ ਜ਼ਰੂਰ ਮਿਲੀ ਸੀ, ਪਰ ਇੰਡੀਅਨ ਲੋਕਾਂ ਨੂੰ ਨਹੀਂ ਮਿਲੀ ਸੀ। ਉਹ ਆਜ਼ਾਦੀ ਭਾਰਤ ਨੂੰ ਜ਼ਰੂਰ ਮਿਲੀ ਸੀ, ਪਰ ਭਾਰਤੀ ਲੋਕਾਂ ਨੂੰ ਨਹੀਂ ਮਿਲੀ ਸੀ। ਭਾਰਤੀ ਲੋਕ ਅੱਜ ਵੀ ਜਵਾਨ, ਕਿਸਾਨ ਤੇ ਮਜ਼ਦੂਰ ਮੰਡੀਆਂ ਦੇ ਵਿੱਚ, ਗਲੀਆਂ ਦੇ ਵਿੱਚ, ਬਾਜ਼ਾਰਾਂ 'ਚ ਰੁਲ ਰਹੇ ਨੇ। ਕਾਰਨ ਕੀ ਹੈ ਕਿ ਸਰਕਾਰ ਦਾ ਧਿਆਨ ਲੋਕਾਂ ਪ੍ਰਤੀ ਨਹੀਂ ਹੈ, ਸਰਕਾਰ ਦਾ ਧਿਆਨ ਆਪਣੇ ਤੰਤਰ ਪ੍ਰਤੀ ਹੈ। ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਜੂਝ ਰਹੇ ਨੇ, ਉਹਦਾ ਪ੍ਰਗਟਾਵਾ ਅੱਜ ਕਿਸਾਨ ਮੋਰਚੇ ਨੇ ਟਰੈਕਟਰ ਯੂਨੀਅਨ ਦੇ ਨਾਲ ਇਕੱਠ ਕਰਕੇ ਜੋ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ, ਉਹਦੇ ਤੇ ਆ ਕੇ ਇਹ ਗੱਲ ਦੱਸ ਦਿੱਤੀ ਹੈ ਕਿ ਇੱਕ ਪਾਸੇ ਸਰਕਾਰ ਆ ਤੇ ਦੂਜੇ ਪਾਸੇ ਪਰਜਾ ਹੈ। ਦੋਨਾਂ ਦਾ ਅੰਤਰ ਤੁਸੀਂ ਮੀਡੀਆ ਵਾਲੇ ਖੁਦ ਦੇਖ ਲਓ, ਕੀ ਹਾਲਤ ਹੋ ਰਿਹਾ ਜਵਾਨੀ ਦਾ ਤੇ ਕਿਸਾਨੀ ਦਾ। ਇਹਨਾਂ ਨੇ ਸਾਨੂੰ ਆਜ਼ਾਦੀ ਵਾਸਤੇ ਸਾਨੂੰ ਤਿੰਨ ਚੀਜ਼ਾਂ ਬੜੀਆਂ ਇੰਪੋਰਟੈਂਟ ਸੀ ਜਿਹੜੀਆਂ ਮਿਲਦੀਆਂ ਸੀ। ਇੱਕ ਸਾਡਾ ਸੰਵਿਧਾਨ ਹੋਵੇ, ਸਾਡਾ ਨਿਸ਼ਾਨ ਹੋਵੇ ਤੇ ਸਾਡਾ ਸਥਾਨ ਹੋਵੇ। ਪਰ ਅਫਸੋਸ ਦੀ ਗੱਲ ਕਿ ਹਿੰਦੁਸਤਾਨ ਦੇ ਲੋਕਾਂ ਕੋਲ ਨਾ ਸਥਾਨ ਆ, ਨਾ ਸੰਵਿਧਾਨ ਆ ਔਰ ਨਾ ਕੋਈ ਨਿਸ਼ਾਨ ਆ। ਕਾਰਨ ਕੀ ਆ? ਅਸੀਂ ਗਰੀਬ ਦੇ ਗਰੀਬ ਹੀ ਆ। ਕਿੰਨੀਆਂ ਕੰਪਨੀਆਂ ਹੁਣ ਬਾਹਰੋਂ ਆ ਕੇ ਇਸ ਗੱਲ ਦਾ ਪ੍ਰਗਟਾਵਾ ਕਰ ਰਹੀਆਂ ਕਿ ਅਸੀਂ ਹਿੰਦੁਸਤਾਨ ਨੂੰ ਡਿਵੈਲਪ ਕਰ ਰਹੇ ਹਾਂ। ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਮਾਂ ਪਿੱਛੇ ਲੈ ਕੇ ਚਾਹੁੰਦਾ ਕਿ 1860 ਦੇ ਵਿੱਚ ਜਾਂ ਜਦੋਂ ਸਾਡਾ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ 126 ਕੰਪਨੀਆਂ ਈਸਟ ਕੰਪਨੀ ਨੇ 2 ਸਾਲ ਦੇ ਅੰਦਰ ਹਿੰਦੁਸਤਾਨ ਵਿੱਚ ਲਿਆਂਦੀਆਂ ਸੀ। ਉਦੋਂ ਸਾਡੀ ਬੇਰੁਜ਼ਗਾਰੀ ਦੀ ਜਿਹੜੀ ਅੰਕੜਾ ਸੀ, ਉਹ 4 ਕਰੋੜ ਸੀ।
ਔਰ ਕੁਝ ਸਮਾਂ ਪਹਿਲੋਂ ਹਿੰਦੁਸਤਾਨ ਦੇ ਵਿੱਚ 5000 ਤੋਂ ਵੱਧ ਕੰਪਨੀਆਂ ਜਿਹੜੀਆਂ ਆ ਕੇ ਇੱਥੇ ਸੰਧੀਆਂ ਕਰਕੇ ਕਾਰੋਬਾਰ ਕਰ ਰਹੀਆਂ ਤੇ ਸਾਡੀ ਬੇਰੁਜ਼ਗਾਰੀ ਦੀ ਜਿਹੜੀ ਦਰ ਆ, ਉਹ 84 ਕਰੋੜ ਤੱਕ ਪਹੁੰਚ ਗਈ ਆ। ਸੋ ਇਹ ਸਾਡੀਆਂ ਸਰਕਾਰਾਂ ਨੂੰ ਸੋਚਣਾ ਪਏਗਾ ਕਿ ਏਜੰਸੀਆਂ ਲਿਆ ਕੇ, ਬਾਹਰੋਂ ਕੰਪਨੀਆਂ ਲਿਆ ਕੇ ਅਸੀਂ ਬੇਰੁਜ਼ਗਾਰੀ ਫੈਲਾ ਰਹੇ ਹਾਂ ਕਿ ਬੇਰੁਜ਼ਗਾਰੀ ਘਟਾ ਰਹੇ ਹਾਂ। ਲੋਕ ਮਰ ਰਹੇ ਨੇ, ਲੋਕਾਂ ਦੇ ਰੁਜ਼ਗਾਰ ਖੋਹੇ ਜਾ ਰਹੇ ਨੇ, ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ, ਅਮੀਰ ਘਰਾਣਿਆਂ ਨੂੰ ਉਹ ਰੁਜ਼ਗਾਰ ਦਿੱਤੇ ਜਾ ਰਹੇ ਨੇ, ਉਹਨਾਂ ਦੀ ਮਸ਼ੀਨਰੀ ਚੱਲਦੀ ਆ, ਉਹਨਾਂ ਦੀ ਲੇਬਰ ਚੱਲ ਰਹੀ ਆ। ਇੱਥੇ ਪੜ੍ਹੇ ਲਿਖੇ ਲੋਕਾਂ ਨੂੰ ਵੀ ਲੇਬਰ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ। ਇਹਨਾਂ ਗੱਲਾਂ ਦੇ ਵਿਰੋਧ ਵਿੱਚ ਕਿਸਾਨ ਤੇ ਜਵਾਨ ਤੇ ਮਜ਼ਦੂਰ ਅੱਜ ਸੜਕਾਂ ਦੇ ਉੱਤੇ ਆ ਔਰ ਸਰਕਾਰ ਨੂੰ ਔਰ ਮੀਡੀਆ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੀ ਕੀ ਹਾਲਤ ਆ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਖਿਮਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਚਲ ਮੈਂ ਇੱਥੇ ਕਰ ਲੈਣਾ। ਆਹ ਫੜ ਲਓ, ਇਹ ਨਾ ਥੋੜਾ ਜਿਹਾ ਠਾਹ ਰੱਖੀ ਤੇ ਇੱਥੇ। ਹਾਂ, ਹਾਂਜੀ ਲਖਵਿੰਦਰ ਸਿੰਘ ਜੀ, ਅੱਜ 26 ਜਨਵਰੀ ਨੂੰ ਮੌਕੇ ਤੇ ਤੁਹਾਡੇ ਵੱਲੋਂ ਵਿਸ਼ਾਲ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਕੀ ਹੈ ਸਾਰੀਆਂ ਮੰਗਾਂ, ਕੀ ਹੈ ਸਾਰਾ ਪ੍ਰੋਗਰਾਮ ਤੁਹਾਡਾ ਜੀ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਵਿੱਚ, ਉਹਦੀ ਕੜੀ ਵਜੋਂ ਪੰਜਾਬ ਦੇ ਵਿੱਚ ਵੱਖ-ਵੱਖ ਤਹਿਸੀਲ ਪੱਧਰ ਤੇ ਜਿਹੜਾ ਇਹ ਰੋਸ ਮਾਰਚ ਕੀਤਾ ਜਾ ਰਿਹਾ। ਇੱਕ ਪਾਸੇ ਤੁਸੀਂ ਵੇਖਿਆ ਹੋਣਾ ਕਿ ਇੱਧਰ ਜਿਹੜੇ ਮਤਲਬ 26 ਜਨਵਰੀ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਢੋਲ ਵੱਜ ਰਹੇ ਆ। ਢੋਲ ਵੱਜ ਰਹੇ ਆ ਕਿ ਲੋਕਾਂ ਦੀ ਇੱਥੇ ਜੀਵਨ ਪ੍ਰਣਾਲੀ ਜਿਹੜੀ ਆ, ਲੋਕਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਠੀਕ ਠਾਕ ਨੇ, ਬਹੁਤ ਵਧੀਆ ਕੁਛ ਆ। ਅਸਲ ਦੇ ਵਿੱਚ ਅੱਜ ਦਾ ਦਿਨ ਜਿਹੜਾ ਵੀ ਇੱਥੋਂ ਦੇ ਜਿਹੜੇ ਲੋਕ ਆ, ਉਹ ਤੇ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਲਗਾਤਾਰ ਆਰਥਿਕ ਤੰਗੀਆਂ ਨਾਲ ਮਰ ਰਹੇ ਨੇ। ਸਾਡੀ ਜਿਹੜੀ ਖੇਤੀ ਆ, ਉਹਨੂੰ ਮਤਲਬ ਤਬਾਹ ਕਰਨ ਵਾਲੀਆਂ ਨੀਤੀਆਂ ਲੈ ਕੇ ਆ ਰਹੀ ਹੈ ਸਰਕਾਰ। ਸਾਡੇ ਜਿਹੜੇ ਬੱਚੇ ਨੌਜਵਾਨ ਆ, ਉਹਨਾਂ ਦੇ ਜਿਹੜੇ ਰੁਜ਼ਗਾਰ ਸੀ ਪੱਕੇ, ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸਾਰੇ ਅਦਾਰੇ ਜਿਹੜੇ ਆ, ਉਹ ਨਿੱਜੀਕਰਨ ਉਹਨਾਂ ਦਾ ਕੀਤਾ ਜਾ ਰਿਹਾ। ਅੱਜ ਦੀਆਂ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਕਿ ਜਿਹੜੀ ਸਾਡੀ ਹੈਗੀ ਆ ਬਿਜਲੀ ਐਕਟ 2025, ਜਿਹਦੇ ਵਿੱਚ ਸੋਧਾਂ ਕਰਕੇ ਲੋਕਾਂ ਕੋਲੋਂ ਬਿਜਲੀ ਖੋਹਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਉਹਨੂੰ ਲਾਗੂ ਕਰਨ ਜਾ ਰਹੀ ਆ, ਵੀ ਉਹ ਬਿਲਕੁਲ ਮੁਕੰਮਲ ਤੌਰ ਤੇ ਰੱਦ ਕੀਤਾ ਜਾਵੇ ਤੇ ਜਿਹੜਾ 1948 ਵਾਲਾ ਐਕਟ, ਬਿਜਲੀ ਐਕਟ ਸੀ ਲੋਕ ਪੱਖੀ, ਉਹਨੂੰ ਜਿਹੜਾ ਬਹਾਲ ਕੀਤਾ ਜਾਵੇ ਤੇ ਬਿਜਲੀ ਜਿਹੜੀ ਆ ਸਬਸਿਡੀ ਉਹ ਜਾਰੀ ਰੱਖੀ ਜਾਵੇ। ਇਹਦੇ ਨਾਲ ਹੀ ਜਿਹੜਾ ਬੀਜ ਐਕਟ 2025, ਜਿਹਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਬੀਜ ਤੇ ਕਬਜ਼ਾ ਕਰਨ ਵਾਲੀ ਨੀਤੀ ਲੈ ਕੇ ਆ ਰਹੇ ਆ, ਜਿਹਦੇ ਨਾਲ ਅਸੀਂ ਆਪਣੇ ਘਰ ਦਾ ਬੀਜ ਨਹੀਂ ਪਾਵਾਂਗੇ। ਸਾਡੇ ਬੀਜ ਦੇ ਖੋਜ ਕੇਂਦਰ ਜਿਹੜੇ ਆ ਪੰਜਾਬ ਦੇ, ਭਾਰਤ ਦੇ, ਇੱਥੋਂ ਦੇ ਹਾਕਮ ਜਿਹੜੇ ਆ ਉਹ ਬੰਦ ਕਰਨ ਜਾ ਰਹੇ ਆ ਤੇ ਵਿਦੇਸ਼ੀਆਂ ਦੇ ਹੱਥ ਜਿਹੜੀ ਆ ਉਹ ਖੋਜ ਕੇਂਦਰ ਜਿਹੜਾ ਫੜਾਇਆ ਜਾ ਰਿਹਾ, ਜਿਹਦੇ ਨਾਲ ਸਾਡੇ ਬੀਜ ਜਿਹੜੇ ਆ ਉਹ ਨਸ਼ਟ ਹੋਣੇ ਆ ਤੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਪੱਖ ਦੇ ਜਿਹੜੇ ਉਹ ਬੀਜ ਪੈਦਾ ਕਰਨਗੇ, ਜਿਨ੍ਹਾਂ ਤੇ ਲਾਗਤਾਂ ਬਹੁਤ ਆਉਣਗੀਆਂ, ਜਿਨ੍ਹਾਂ ਦੀ ਨੁਕਸਾਨ ਹੋ ਜੇ ਕਿਸਾਨ ਦੀ ਫਸਲ ਦਾ, ਉਹਦੀ ਭਰਪਾਈ ਵਾਸਤੇ ਕੋਈ ਕਾਨੂੰਨੀ ਪ੍ਰਕਿਰਿਆ ਨਹੀਂ ਵਿੱਚ ਹੈ।